ਸ਼ਮਸ ਦਾ ਪੰਜਵਾਂ ਨੇਮ, ਸਬਰ ਦਾ ਮਤਲਬ ਸਿਰਫ ਬੇਸਬਰੀ ਨਾਲ ਸਹਿਣਾ ਨਹੀਂ ਹੁੰਦਾ, ਇਸ ਦਾ ਮਤਲਬ ਹੁੰਦਾ ਆ ਅੰਤ ਤੇ ਭਰੋਸਾ ਰੱਖਣਾ।
ਇਹ ਤੁਸੀਂ ਥੋੜਾ ਜਿਹਾ ਕੰਪਲਿਕੇਟ ਨਹੀਂ ਕਰਤਾ?
ਮੈਨੂੰ ਵੀ
ਸ਼ਮਸ ਦਾ ਨੇਮ ਕਿ ਬੇਸਬਰੀ, ਵਿੱਚੇ ਬੇਸਬਰੀ ਦੀ ਗੱਲ ਹੋ ਗਈ, ਵਿੱਚੇ ਮਤਲਬ ਅੰਤ ਤੇ ਯਕੀਨ ਵੀ ਰੱਖਣਾ ਹੈ, ਤਾਂ ਥੋੜਾ ਜਿਹਾ ਇਹਨੂੰ ਐਲੈਬੋਰੇਟ ਤਾਂ ਕਰਨਾ ਪਊਗਾ।
ਯਾਰ, ਔਖਾ ਤਾਂ ਲੱਗੂਗਾ ਹੀ, ਕਿਉਂਕਿ ਸਬਰ ਕਰਨਾ ਕਿਹੜਾ ਸੌਖਾ ਹੁੰਦਾ ਹੈ।
ਹਾਂ।
ਹੈਨਾ? ਤੇ ਫਿਰ ਸਬਰ ਨੂੰ ਸਮਝਣਾ ਕਿਹੜਾ ਸੌਖਾ ਹੋਊਗਾ।
ਬਿਲਕੁਲ, ਕਿਉਂਕਿ ਕਹਿਣਾ ਬਹੁਤ ਸੌਖਾ ਹੈ ਵੀ ਸਬਰ ਕਰ ਲਓ, ਪਰ ਜਿਹੜੇ ਬੰਦੇ ਤੇ ਬੀਤ ਰਹੀ ਹੁੰਦੀ ਹੈ, ਉਹਦੇ ਲਈ ਸਬਰ ਕਰਨਾ ਬਹੁਤ ਔਖਾ ਹੈ।
ਆਪਾਂ ਨਾਰਮਲੀ ਵੇਖਦੇ ਹਾਂ ਨਾ, ਜੇ ਮੰਨ ਲਓ ਮੈਂ ਤੁਹਾਨੂੰ ਕਹਾਂ ਸਬਰ ਰੱਖ, ਤੇ ਤੁਸੀਂ ਕਿਹੜਾ ਮੇਰਾ ਸੁਣ ਕੇ ਸਬਰ ਰੱਖ ਲੋਗੇ?
ਬਿਲਕੁਲ।
ਹਨਾ, ਤੁਸੀਂ ਕਿਹੜਾ ਮੇਰੀ ਗੱਲ ਸੁਣ ਕੇ ਸਬਰ ਰੱਖ ਲੋਗੇ?
ਮਤਲਬ ਇਹ ਸਮਝਾਉਣਾ ਚਾਹੁੰਦੇ ਹੋ ਵੀ ਬੇਸਬਰੀ ਜਿਹੜੀ ਹੈਗੀ ਹੈ, ਵੀ ਐਂ ਨਹੀਂ ਕਰਨਾ ਵੀ ਬੇਸਬਰੀ, ਆਪਾਂ ਬੇਸਬਰ ਹੋ ਜਾਂਦੇ ਹਾਂ ਜਦੋਂ ਆਪਾਂ ਨੂੰ ਐਕਚੁਅਲ ਜ਼ਰੂਰਤ ਹੁੰਦੀ ਹੈ ਸਬਰ ਕਰਨ ਦੀ, ਆਪਾਂ ਬੇਸਬਰੇ ਹੋ ਕੇ ਕੁਇਕ ਐਕਸ਼ਨਸ ਲੈ ਲੈਂਦੇ ਹਾਂ, ਆਪਾਂ ਡਿਸੀਜਨਸ ਤੇ ਪਹੁੰਚ ਜਾਂਦੇ ਹਾਂ।
ਮੰਨ ਲਓ ਕੰਡਿਆਂ ਨੂੰ ਦੇਖ ਕੇ ਫੁੱਲ ਦੀ ਉਮੀਦ ਰੱਖਣਾ, ਰਾਤ ਨੂੰ ਦੇਖ ਕੇ ਦਿਨ ਦੀ ਉਮੀਦ ਰੱਖਣਾ, ਇਹਨੂੰ ਕਹਿੰਦੇ ਆ ਸਬਰ।
ਹਾਂ।
ਜੇ ਆਪਾਂ ਬੇਸਬਰੇ ਹੋ ਜਾਈਏ ਤੇ ਰਾਤ ਦਿਨ ਨੇ ਤਾਂ ਉਦੋਂ ਹੀ ਆਣਾ ਹੈ ਨਾ, ਜਦੋਂ ਉਹਨੇ ਆਉਣਾ ਆ।
ਮਤਲਬ ਹਰ 5 ਮਿੰਟਾਂ ਬਾਅਦ ਮੈਂ ਬਾਹਰ ਜਾ ਕੇ ਦੇਖ ਲਾਂ ਦਿਨ ਇਹਨੂੰ ਕਵਾਂਗੇ ਆਪਾਂ ਬੇਸਬਰੀ, ਬੇਸਬਰਾ।
ਚੜ ਗਿਆ ਕਿ ਨਹੀਂ। ਬੇਸਬਰ ਹੋਣਾ, ਹਨਾ? ਹਰ ਚੀਜ਼ ਨੇ ਆਪਣੇ ਟਾਈਮ ਤੇ ਹੀ ਆਉਣਾ ਆ, ਪਰ ਆਪਣੀ ਬੇਸਬਰੀ ਸਿਰਫ ਆਪਾਂ ਨੂੰ ਹੀ ਤੰਗ ਕਰਦੀ ਹੈ।
ਹਾਂ।
ਤੇ ਜੋ ਚੀਜ਼ ਆਣੀ ਹੁੰਦੀ ਹੈ, ਸਾਨੂੰ ਹੋਰ ਦੂਰ ਲੱਗਣ ਲੱਗ ਜਾਂਦੀ ਹੈ।
ਜਿਵੇਂ ਆਪਾਂ ਕਿਸਾਨ ਦੀ ਫਸਲ ਦੀ ਗੱਲ ਕਰ ਲਈਏ, ਮੈਨੂੰ ਨਹੀਂ ਲੱਗਦਾ ਵੀ ਕਿਸਾਨ ਜਿੱਡਾ ਸਬਰ ਕਿਸੇ ਕੋਲ ਵੀ ਹੈਗਾ, ਹਨਾ? ਕੋਈ ਫਸਲ ਉਹਨੇ ਬੀਜੀ, ਉਹਦੇ ਤੇ ਹਰ ਤਰ੍ਹਾਂ ਦਾ ਮੌਸਮ ਆਉਣਾ ਹੈ, ਉਹਨੇ ਫਸਲ ਆਉਣ ਤੱਕ ਦੀ ਉਡੀਕ ਕਰਨੀ ਹੈ, ਉਹਦੇ ਵਿੱਚ ਮੀਂਹ ਵੀ ਪੈਣੇ ਹੈ, ਉਹਦੇ ਵਿੱਚ ਧੁੱਪਾਂ ਵੀ ਪੈਣੀਆਂ ਹੈ, ਉਹਦੇ ਵਿੱਚ 100 ਗੜੇਮਾਰੀ ਹੋ ਜਾਂਦੀ ਹੈ, 100 ਚੀਜ਼ਾਂ ਹੋ ਜਾਂਦੀਆਂ ਜਿਹੜੀਆਂ ਕਿ ਉਹਦੇ ਅਗੇਂਸਟ ਵੀ ਜਾ ਸਕਦੀਆਂ, ਪਰ ਉਹ ਐਂਡ ਤੱਕ ਸਬਰ ਕਰਦਾ। ਇਹ ਤਾਂ ਹੈ ਨਹੀਂ ਵੀ ਉਹ ਹਰ ਦੂਜੇ ਦਿਨ ਜਾ ਕੇ ਮਿੱਟੀ ਪੱਟ ਕੇ ਵੇਖਦਾ ਹੈ ਕਿ ਫਸਲ ਹੋ ਗਈ ਕਿ ਨਹੀਂ। ਉਹ ਮੈਨੂੰ ਲੱਗਦਾ ਸਭ ਤੋਂ ਪਿਆਰੀ ਐਗਜ਼ਾਮਪਲ ਹੈਗੀ ਹੈ ਸਬਰ ਦੀ, ਕਿ ਸਬਰ ਜਿਹੜਾ ਹੈਗਾ ਆਪਾਂ ਅੰਤ ਦੀ ਉਡੀਕ ਕਰਨੀ ਹੈ, ਨਾ ਕਿ ਬੇਸਬਰੇ ਹੋ ਕੇ ਆਪਾਂ ਚੀਜ਼ਾਂ ਨੂੰ ਜਿਹੜਾ ਹੈਗਾ ਹੈਂਡਲ ਕਰੀਏ ਵੀ ਇਹ ਛੇਤੀ ਹੋ ਜਾਏ, ਛੇਤੀ ਹੋ ਜਾਏ, ਛੇਤੀ ਹੋ ਜਾਏ। ਚੀਜ਼ਾਂ ਨੇ ਸਬਰ ਨਾਲ ਹੀ ਹੋਣਾ, ਆਪਣੇ ਟਾਈਮ ਤੇ ਹੀ ਹੋਣਾ, ਬੇਸਬਰੇ ਹੋਣ ਨਾਲ ਕੁਝ ਨਹੀਂ ਹੁੰਦਾ।
ਜਿਵੇਂ ਹੁਣ ਸਿਰਫ ਆਪਾਂ ਉਡੀਕ ਨਹੀਂ ਕਰਨੀ ਨਾ ਸਬਰ ਦੇ ਵਿੱਚ, ਆਪਾਂ ਉਹਦੇ ਤੇ ਵਿਸ਼ਵਾਸ ਵੀ ਕਰਨਾ ਹੈ।
ਬਿਲਕੁਲ।
ਅੰਤ ਤੇ ਵਿਸ਼ਵਾਸ ਕਰਨਾ ਆ।
ਸੋ ਮਿਲਦੇ ਹਾਂ ਅਗਲੇ ਨੇਮ ਦੇ ਨਾਲ ਅਗਲੇ ਐਪੀਸੋਡ ਦੇ ਵਿੱਚ।